ਮੈਂ ਤੱਤੀ ਲੋਅ ਤੇ ਬੈਠੀ ਹੈਗੀ ਵੀਰ ਜੀ, ਤੁਸੀਂ ਸਹਾਰਾ ਕਰੋ ਸੱਚ। ਅਸੀਂ ਤਾਂ ਵੀਰੇ ਬਾਸੀ ਰੋਟੀ ਖਾ ਕੇ ਗੁਜ਼ਾਰਾ ਕਰਦੀ ਹੈਗੀ ਵੀਰੇ। ਮੇਰੇ ਕੋਈ ਸਹਾਰਾ ਨਹੀਂ ਹੈਗੀ ਕਮਾਉਣ ਵਾਲਾ। ਆ ਬੈਠਾ ਹੈਗਾ, ਐਕਸੀਡੈਂਟ ਹੋ ਗਿਆ।
ਤੇ ਜਿਹੜਾ ਘਰ ਦੇਖਿਆ ਨਹੀਂ ਉਹੀ ਸਹੀ ਹੈ, ਕਿਉਂਕਿ ਘਰ ਦੇ ਅੰਦਰ ਵੜ ਕੇ ਪਤਾ ਲੱਗਦਾ ਹੈ ਕਿ ਘਰ ਦੇ ਜੀ ਕਿਸ ਹਾਲਾਤ 'ਚ ਜੀ ਰਹੇ ਨੇ। ਅਤੇ ਜੇਕਰ ਘਰ ਦੇ ਹਾਲਾਤਾਂ ਦਾ ਸਹੀ ਅੰਦਾਜ਼ਾ ਲਗਾਉਣਾ ਹੋਵੇ ਤਾਂ ਘਰ ਦੇ ਬਜ਼ੁਰਗਾਂ ਨੂੰ ਦੇਖ ਕੇ ਲਗਾ ਲਓ ਕਿ ਉਹ ਕਿੰਨੇ ਖੁਸ਼ ਨੇ। ਉੱਥੋਂ ਹੀ ਪਤਾ ਲੱਗ ਜਾਏਗਾ ਕਿ ਘਰ ਵਿੱਚ ਕਿੰਨੀ ਖੁਸ਼ਹਾਲੀ ਹੈ। ਪਰ ਇਸ ਬਜ਼ੁਰਗ ਜੋੜੇ ਕੋਲ ਤਾਂ ਕੋਈ ਘਰ ਹੀ ਨਹੀਂ। ਹਾਂ, ਇਹ ਮੋਟਰ ਦਾ ਕੋਠਾ ਹੈ ਜਿੱਥੇ ਇਹ ਬਜ਼ੁਰਗ ਜੋੜਾ ਕਿਸੇ ਚਮਤਕਾਰ ਦੀ ਉਡੀਕ ਵਿੱਚ ਬੈਠਾ ਦਿਨ ਕੱਟ ਰਿਹਾ ਹੈ।
ਮੈਂ ਤੱਤੀ ਲੋਅ ਤੇ ਬੈਠੀ ਹੈਗੀ ਵੀਰ ਜੀ, ਤੁਸੀਂ ਸਹਾਰਾ ਕਰੋ ਸੱਚ। ਮੇਰਾ ਕਮਾਉਣੇ ਵਾਲਾ ਕੋਈ ਨਹੀਂ, ਇਹੀ ਕਮਾਉਣੇ ਵਾਲਾ ਥੀ ਵੀਰ ਜੀ। ਮੇਰੇ ਜਵਾਕ ਹੈਗਾ, ਉਹ ਛੋਟਾ ਹੈ ਵੀਰੇ। ਮੇਰਾ ਕੋਈ ਸਹਾਰਾ ਨਹੀਂ, ਘਰ ਵਾਲੀ ਮੇਰੇ ਕੋਲ ਕੁਛ ਵੀ ਨਹੀਂ ਹੈ ਵੀਰ ਜੀ। ਅਸੀਂ ਤਾਂ ਵੀਰੇ ਬਾਸੀ ਰੋਟੀ ਖਾ ਕੇ ਗੁਜ਼ਾਰਾ ਕਰਦੀ ਹੈਗੀ ਵੀਰੇ। ਮੇਰੇ ਕੋਈ ਸਹਾਰਾ ਨਹੀਂ ਹੈਗੀ ਕਮਾਉਣ ਵਾਲਾ। ਆ ਬੈਠਾ ਹੈਗਾ, ਐਕਸੀਡੈਂਟ ਹੋ ਗਿਆ।
ਤੇ ਇਹ ਤਸਵੀਰਾਂ ਮਾਨਸਾ ਦੇ ਪਿੰਡ ਹਮੀਰਗੜ੍ਹ ਟੈਪੀ ਦੀਆਂ ਨੇ, ਜਾਂ ਇਹ ਕਹਿ ਲਓ ਹਮੀਰਗੜ੍ਹ ਟੈਪੀ ਦੇ ਖੇਤਾਂ 'ਚ ਬਣੇ ਕਿਸੇ ਮੋਟਰ ਦੇ ਕੋਠੇ ਦੀਆਂ ਨੇ, ਜਿੱਥੇ ਬਜ਼ੁਰਗ ਅਜੈਬ ਸਿੰਘ ਆਪਣੀ ਪਤਨੀ ਨਾਲ ਬਿਮਾਰ ਹਾਲਤ ਵਿੱਚ ਪਿਆ ਹੈ। ਅਜੈਬ ਸਿੰਘ ਦਾ ਪਿੰਡ 'ਚ ਚੰਗਾ ਰਹਿਣ ਸਹਿਣ ਸੀ, ਪਰ ਇੱਕ ਸੜਕ ਹਾਦਸੇ ਨੇ ਤਕਦੀਰ ਨੂੰ ਅਜਿਹਾ ਝਟਕਾ ਦਿੱਤਾ ਕਿ ਪੂਰੇ ਪਰਿਵਾਰ ਦੇ ਤੱਪੜ ਰੁਲ ਗਏ। ਅਜੈਬ ਸਿੰਘ ਨੂੰ ਇੱਕ ਵਾਹਨ ਨੇ ਫੇਟ ਮਾਰੀ, ਜਿਸ ਕਾਰਨ ਉਸ ਦੀ ਲੱਤ ਬੁਰੀ ਤਰ੍ਹਾਂ ਨੁਕਸਾਨੀ ਗਈ। ਇਲਾਜ ਲਈ ਉਸ ਦੀ ਮਾੜੀ ਮੋਟੀ ਜੋ ਵੀ ਜ਼ਮੀਨ ਸੀ, ਘਰ ਸੀ, ਸਭ ਕੁਝ ਇਸੇ ਲੱਤ ਦੇ ਲੇਖੇ ਲੱਗ ਗਿਆ।
ਹੋ ਗਿਆ ਅੱਜ ਤੁਸੀਂ
ਸਾਡਾ ਬਹੁਤ ਵਧੀਆ ਕੰਮ ਪ੍ਰੋਗਰਾਮ ਸੀ ਜੀ। ਮੇਰੇ ਸੱਟ ਵੱਜੀ ਤੋਂ ਹਾਲਾਤ ਹੌਲੀ ਹੌਲੀ ਮਾੜੇ ਆਈ ਗਏ, ਪੈਸਾ ਲੱਗੀ ਗਿਆ ਪੈਸਾ, ਸਾਰੀ ਜ- ਜਾਇਦਾਦ ਵਿਕ ਗਈ, ਘਰ ਵਿਕ ਗਿਆ, ਪੈਸਾ ਕੋਈ ਨਹੀਂ, ਬੱਚਾ ਨਿਆਣਾ ਸੀਗਾ। ਅਤੇ ਆਹ ਮੈਂ ਦੇਖੋ ਜੀ, ਇੰਨੀ ਬੇਹੀ ਰੋਟੀ ਖਾ ਰਹੇ ਹੈਗੇ, ਕੋਈ ਰੋਟੀ ਨਹੀਂ ਆਖਦਾ ਜੀ ਕਿ ਮੋਟਰ 'ਚ ਬੈਠਾ, ਖੇਤ ਵਾਲੇ ਕੋਠੇ 'ਚ ਬੈਠਾ ਜੀ, ਕੋਈ ਲਾਈਟ ਨਹੀਂ, ਤੱਤਾ ਪਾਣੀ ਪੀਂਦਾ ਮੋਟਰ ਖੇਲ ਦਾ। ਅਤੇ ਬੱਚੇ ਕੋਈ ਕਮਾਈ ਨਹੀਂ ਹੈਗੀ, ਬੱਚਾ ਮਾੜਾ ਮੋਟਾ ਪਹਾੜ ਤੋਂ ਦੋ ਰੁਪਈਏ ਲਿਆਉਂਦਾ, ਉਹੀ ਮਾੜਾ ਗੁਜ਼ਾਰਾ ਕਰਦੇ ਹਾਂ। ਬਹੁਤ ਔਖਾ ਜੀ, ਕੋਈ ਸਹਾਇਤਾ ਕਰੇ ਜੀ, ਮੇਰੀ ਮਦਦ ਕਰੇ।
ਚੰਗੇ ਸਮੇਂ ਦਾ ਹੰਕਾਰ ਕਰਦੇ
ਹਾਂ, ਚੰਗੇ ਸਮੇਂ ਦਾ ਹੰਕਾਰ ਨਹੀਂ ਕਰਨਾ ਚਾਹੀਦਾ ਜੀ। ਸਾਡੇ ਬਹੁਤ ਚੰਗਾ ਚ- ਸਮਾਂ ਸੀਗਾ, ਗੱਡੀਆਂ 'ਚ ਖੇਡਦੇ ਤੇ ਅੱਜ ਆ ਬੈਠੇ, ਸਾਈਕਲ ਵੀ ਨਹੀਂ ਹੈਗਾ।
ਫਿਰ ਰਿਸ਼ਤੇਦਾਰਾਂ ਨੇ ਸਾਥ ਨਹੀਂ ਲਈ ਤੁਹਾਡੀ ਹੁਣ?
ਕੋਈ ਛਾਨ ਨਹੀਂ ਦਿੱਤੀ, ਇਸ ਤਰ੍ਹਾਂ ਆਪਣਾ ਕਾਰੋਬਾਰ ਵੇਖ ਕੇ ਇਲਾਜ ਕਰਾਇਆ ਜੀ।
ਕੋਈ ਕਿਸੇ ਦਾ ਨਹੀਂ ਵੀਰ ਜੀ ਦੁਨੀਆ ਮੇਂ।
ਠੀਕ ਹੈ, ਤੇ ਬਾਪੂ ਜੀ ਹੁਣ ਕੀ ਤੁਸੀਂ ਅ, ਦਰਸ਼ਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਸਾਡੇ ਮਾਧਿਅਮ ਰਾਹੀਂ?
ਸਾਡੀ ਸਹਾਇਤਾ ਕਰੇ ਜੀ, ਅਸੀਂ ਤਾਂ ਇਹ ਕਹਿੰਦੇ ਵੀ ਸਾਡੀ ਸਹਾਇਤਾ ਕਰੇ, ਸਾਡੇ ਘਰ ਬਾਰ ਕੁਛ ਨਹੀਂ ਹੈਗਾ ਸਾਡੇ ਕੋਲ।
ਇੰਨੀ ਤਪਦੀ ਗਰਮੀ ਪੈ ਰਹੀ ਹੈ ਬਾਹਰ, ਪੰਤਾਲੀ ਡਿਗਰੀ ਟੈਂਪਰੇਚਰ ਹੈ, ਪੱਖਾ ਵੀ ਨਹੀਂ ਹੈਗਾ ਮੋਟਰ ਵਾਲੇ ਕੋਠੇ ਤੇ ਤੁਹਾਡੇ?
ਫਿਰ ਕੀ ਕਰੀਏ ਫਿਰ? ਟਾਈਮ ਤਾਂ ਕੱਢਣੀ ਹੈ, ਕੀ ਕਰੀਏ, ਲੋਕ ਏਸੀਆਂ 'ਚ ਪੈਂਦੇ ਨੇ, ਇੱਥੇ ਆ ਬੈਠੇ ਹਾਂ।
ਇਹਦਾ ਚਾਲੀ ਤੋਂ ਪੰਤਾਲੀ ਤੋਂ ਪੰਜਾਹ ਹੋਇਆ ਖੜ੍ਹਾ ਅੰਦਰ ਤਾਂ ਵੀ ਗਰਮਾਇਸ਼।
ਹੂੰ ਬਾਪੂ ਜੀ, ਪਿੰਡ ਵੀ ਦੱਸ ਦਿਓ, ਕਿਹੜਾ ਪਿੰਡ ਹੈ ਇਹ?
ਹਮੀਰਗੜ੍ਹ ਢੈਪੀ।
ਮਾਨਸਾ ਜ਼ਿਲ੍ਹੇ ਦਾ?
ਮਾਨਸਾ ਜ਼ਿਲ੍ਹਾ, ਹਮੀਰਗੜ੍ਹ ਢੈਪੀ, ਤਹਿਸੀਲ ਭੀਖੀ।
ਠੀਕ ਹੈ, ਤੇ ਹੁਣ ਤੁਹਾਡੀ ਦਵਾਈ ਬੂਟੀ ਚੱਲ ਰਹੀ ਹੈ ਤੁਹਾਡੀ ਹੁਣ ਗੋਡੇ ਦੀ?
ਦਵਾਈ ਬੂਟੀ ਪੈਸਾ ਨਹੀਂ ਹੈਗਾ ਜੀ, ਦਵਾਈ ਕਿੱਥੋਂ ਲਈਏ? ਮੈਂ ਬੈਠਿਆ।
ਅਸੀਂ ਦੇਖ ਰਹੇ ਹਾਂ ਤੁਹਾਡਾ ਗੋਡਾ ਵੀ ਸੁੱਜ ਰਿਹਾ ਕਾਫੀ।
ਹਾਂ ਜੀ, ਸੁੱਜ ਰਿਹਾ, ਤੁਰਿਆ ਨਹੀਂ ਜਾਂਦਾ ਜੀ, ਪੈਸਾ ਹੈ ਨਹੀਂ ਗਾ ਜੀ।
ਹੂੰ ਤੁਸੀਂ ਆਪ ਕੰਮ ਕਰਕੇ ਨਹੀਂ ਕਮਾ ਪਾ ਰਹੇ ਇੱਥੇ?
ਨਹੀਂ ਕਮਾਉਂਦੇ ਜੀ, ਬ- ਬੱਚੇ ਹੀ ਮਾੜਾ ਮੋਟਾ ਦੋ ਰੁਪਈਏ ਪਾਠ ਪੂਠ ਤੋਂ ਲਿਆਉਂਦਾ ਹੈਗਾ, ਉਹ ਗੁਜ਼ਾਰਾ ਹੁੰਦਾ ਨਹੀਂ।
ਹੂੰ
ਹੋਰ ਪਾਠ ਪਾਠ ਤਾਂ ਰੋਜ਼ ਹੀ ਆਉਂਦੇ ਨੇ, ਪਾਠ ਤਾਂ ਆਉਂਦੇ।
ਤੇ ਰੋਟੀਆਂ ਕਿੰਨੇ ਟਾਈਮ ਤੋਂ ਤੁਸੀਂ ਖਾ ਰਹੇ ਹੋ?
ਇਹ ਛੇ ਸੱਤ ਦਿਨਾਂ ਦੀ ਰੋਟੀਆਂ ਨੇ ਜੀ,
ਹੂੰ
ਬੇਹੀ ਰੋਟੀ ਹੀ ਖਾਂਦੇ ਜੀ।
ਹਾਲਾਂਕਿ ਅਜੈਬ ਸਿੰਘ ਦਾ ਇੱਕ ਉੱਨੀ ਸਾਲਾਂ ਦਾ ਬੇਟਾ ਵੀ ਹੈ, ਜੋ ਕਿ ਪਾਠੀ ਵਜੋਂ ਨੌਕਰੀ ਕਰਦਾ ਹੈ, ਪਰ ਪਾਠੀਆਂ ਦੀ ਕਮਾਈ ਹੁੰਦੀ ਹੀ ਕਿੰਨੀ ਕੁ ਹੈ, ਜਿਸ ਦੀ ਕਮਾਈ ਨਾਲ ਨਾ ਘਰ ਬਣ ਸਕਦਾ ਹੈ ਅਤੇ ਨਾ ਹੀ ਪਰਿਵਾਰ ਦੇ ਹਾਲਾਤ ਬਦਲ ਸਕਦੇ ਨੇ। ਰੋਟੀ ਕਈ ਵਾਰ ਗੁਰਦੁਆਰਿਓਂ ਆ ਜਾਂਦੀ ਹੈ, ਕਈ ਵਾਰ ਕੋਈ ਪਿੰਡ ਵਾਸੀ ਦੇ ਜਾਂਦਾ ਹੈ ਅਤੇ ਕਈ ਵਾਰ ਪੁਰਾਣੀਆਂ ਬੇਹੀਆਂ ਅਤੇ ਸੁੱਕੀਆਂ ਰੋਟੀਆਂ ਖਾ ਕੇ ਟਾਈਮ ਟਪਾਉਣਾ ਪੈਂਦਾ ਹੈ।
ਅੱਜ ਹਾਲਾਤ ਬਣੇ ਨੇ ਜਿਹੜਾ ਇੱਕ ਕਿਸੇ ਦੇ ਮੋਟਰ ਵਾਲੇ ਕੋਠੇ ਤੇ ਤੁਸੀਂ ਰਹਿ ਰਹੇ ਹੋ, ਇੰਨੇ ਹਾਲਾਤ ਮਾੜੇ ਕਿਵੇਂ ਹੋਏ?
ਬਸ ਵੀਰੇ, ਕਿਸ ਕੀ ਕੀ ਕਹੀਏ, ਸਾਨੂੰ ਕੀ ਪਤਾ ਤੀ ਵੀਰੇ ਸਾਡੇ ਨਾਲ ਇਹੀ ਜਿਹੀ ਚ ਹਾਲਾਤ ਆ ਜਾਊਗਾ।
ਹੂੰ
ਬਸ ਜਦੇ ਮੇਰੇ ਬੰਦੇ ਐਕਸੀਡੈਂਟ ਹੋਏ ਨੇ, ਬਸ ਉਹਦੇ ਸੇ ਵੀਰੇ ਮੇਰਾ ਸਾਰਾ ਕੁਝ ਵਿਕਰੀ ਹੋ ਗਿਆ, ਸਾਰਾ ਵਿਕਰੀ ਹੋ ਗਿਆ, ਘਰ ਬਾੜੀ ਵੀ ਕੁਛ ਵੀ ਨਹੀਂ ਰਹਾ ਵੀਰੇ, ਕਮਾਉਣ ਜੁਕੂਰ ਵੀ ਨਹੀਂ ਰਹਾ।
ਹੂੰ
ਬਸ ਵੀਰੇ, ਇਹ- ਇਹਦੀ ਲਾਤ ਲੈ ਕੇ ਨਾ ਮੈਂ ਕਿਸੇ ਪਾਸੇ ਵੀ ਜਾ ਸਕਦੀ ਹੈ ਕਿ ਜੇ ਕੰਮ ਕਰਕੇ ਖਵਾਵਾਂ, ਫਿਰ ਇਹਨੂੰ ਕੌਣ ਦੇਖੂਗਾ ਵੀਰ ਜੀ? ਬਸ ਆਈ ਵੀਰੇ ਤਾਂ ਮੈਂ ਸੁੱਕੀ ਰੋਟੀ ਖਾਈ ਜਾਂਦੀ ਹਾਂ, ਕੋਈ ਕੋਈ ਗਮਾੜ ਦੇ ਕੇ ਜਾਂਦਾ, ਫਿਰ ਇੱਕ ਇੱਕ ਹਫ਼ਤਾ ਕਾ, ਦੋ ਦੋ ਹਫ਼ਤਾ ਕਾ ਰੋਟੀ ਖਾਂਦੀ ਹਾਂ ਵੀਰੇ।
ਹੂੰ ਹੂੰ
ਮੈਂ ਕੀ ਕਰਾਂ, ਮਜਬੂਰ ਬੈਠੀ ਹਾਂ ਲਾਤ ਲੈ ਕੇ। ਸਾਡੇ ਕੋਲ ਕੁਛ ਨਹੀਂ ਹੈ ਵੀਰੇ, ਨਾ ਜਗ੍ਹਾ ਨਾ ਜ਼ਮੀਨ।
ਹੂੰ
ਜਿਹੜੇ ਥੀ ਇਹਦੇ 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 'ਤੇ ਲੱਗ ਗਿਆ, ਇਹਦੇ ਉੱਤੇ ਲੱਗ ਗਿਆ।
ਹੂੰ
ਅਜੇ ਵੀ ਇਹਦੇ ਗੋਡਾ ਲੋਟ ਨਹੀਂ ਹੋਇਆ, ਲੱਤ ਲੋਟ ਨਹੀਂ ਹੋਈ ਵੀਰੇ। ਮੈਂ ਕੀ ਕਰਾਂ, ਮੈਂ ਬਹੁਤ ਮਜਬੂਰ ਹਾਂ।
ਹੂੰ
ਮੈਂ ਕਿਸੇ ਦੇ ਕੋਠੇ 'ਚ ਬੈਠਾ ਹੈਗਾ ਖੇਤਾਂ 'ਚ।
ਇੱਥੇ ਪੱਖਾ ਵੀ ਨਹੀਂ ਹੈਗਾ, ਇੰਨੀ ਗਰਮੀ ਪੈ ਰਹੀ ਹੈ ਬਾਹਰ।
ਹਾਂ, ਪੱਖਾ ਵੀ ਨਹੀਂ ਹੈਗਾ, ਨਾ ਕੋਈ ਬਿਜਲੀ ਨਹੀਂ ਹੈਗਾ। ਹਨੇਰੇ 'ਚ ਰਹਿੰਦੀ ਹੈ ਰਾਤ ਨੂੰ, ਦਿਨੇ ਤਾਂ ਕੱਟ ਜਾਂਦੀ ਹੈ ਔਖਾ ਸੌਖਾ, ਰਾਤ ਨੂੰ ਔਖਾ ਹੋ ਜਾਂਦੀ ਵੀਰੇ, ਮੱਛਰ ਤੇ ਪੱਖਾ ਵੀ ਨਹੀਂ ਹੈਗੀ ਜਮੀ। ਫਿਰ ਮੈਂ ਖੇਤਾਂ 'ਚ ਬੈਠੀ ਵੀਰੇ, ਕੀ ਕਰਾਂ? ਮੇਰਾ ਕਮਾਉਣ ਵਾਲਾ ਲਾਤ ਲੈ ਕੇ ਬੈਠ ਗਿਆ। ਮੈਂ ਬਹੁਤ ਮਜਬੂਰ ਹਾਂ, ਮੇਰੇ ਕੋਈ ਸਹਾਇਤਾ ਕਰੋ ਤੁਸੀਂ।
ਖੈਰ, ਹੁਣ ਇਹ ਪਰਿਵਾਰ ਦਾਨੀ ਸੱਜਣਾ ਤੋਂ ਮਦਦ ਦੀ ਗੁਹਾਰ ਲਗਾ ਰਿਹਾ ਹੈ। ਕੋਈ ਕਮਰਾ ਪਾ ਕੇ ਦੇ ਦੇ, ਕੋਈ ਪੱਖਾ ਜਾਂ ਕੂਲਰ ਦੇ ਦੇ, ਜਾਂ ਫਿਰ ਇਸ ਤੋਂ ਵੀ ਜ਼ਿਆਦਾ ਅਜੈਬ ਸਿੰਘ ਦਾ ਇਲਾਜ ਕਰਵਾ ਦੇਵੇ ਤਾਂ ਕਿ ਉਹ ਖੁਦ ਥੋੜਾ ਬਹੁਤਾ ਕਮਾਉਣ ਜੋਗਾ ਹੋ ਜਾਵੇ। ਉਮੀਦ ਹੈ ਕੋਈ ਨਾ ਕੋਈ ਦਾਨੀ ਸੱਜਣ ਇਹਨਾਂ ਦੀ ਮਦਦ ਲਈ ਅੱਗੇ ਆਏਗਾ, ਕਿਉਂਕਿ ਸਮਾਂ ਕਦੇ ਵੀ ਇੱਕੋ ਜਿਹਾ ਨਹੀਂ ਰਹਿੰਦਾ। ਇਸ ਲਈ ਜੇਕਰ ਕਿਸੇ ਦੀ ਮਦਦ ਕੀਤਿਆਂ ਕਿਸੇ ਦਾ ਜੀਵਨ ਅਤੇ ਸਮਾਂ ਬਦਲ ਸਕਦਾ ਹੈ, ਤਾਂ ਮਦਦ ਕਰਨ ਤੋਂ ਕਦੇ ਵੀ ਪਿੱਛੇ ਨਹੀਂ ਹਟਣਾ ਚਾਹੀਦਾ। ਮਾਨਸਾ ਤੋਂ ਅਮਨਦੀਪ ਸਿੰਘ ਮਾਝਾ, Central Punjab TV.